ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਬਰਫ਼ ਨੇ ਉੱਤਰੀ ਟੇਬਲੈਂਡਜ਼ ਨੂੰ ਹੈਰਾਨ ਕੀਤਾ। ਨਿਊ ਇੰਗਲੈਂਡ 'ਚ ਭਾਰੀ ਬਰਫ਼ਬਾਰੀ, ਗੱਡੀਆਂ ਤੇ ਲੋਕ ਫਸੇ। ਵੈਨਕੂਵਰ ਅਗਲੇ ਸਾਲ ਵਿਸ਼ਵ ਕੱਪ ਦੀ ਸਹਿ-ਮੇਜ਼ਬਾਨੀ ਕਰੇਗਾ, ਕਿਸ ਨੂੰ ਲਾਭ ਹੋਵੇਗਾ? ਰੰਧਾਵਾ ਦੇ ਬੇਟੇ ਨੂੰ ਧਮਕੀ ਦੇਣ ਵਾਲਾ ਅੰਮ੍ਰਿਤਸਰ ਤੋਂ ਗ੍ਰਿਫਤਾਰ। ਰਵਿੰਦਰ ਜਡੇਜਾ ਨੇ ਇੰਗਲੈਂਡ 'ਚ ਇਤਿਹਾਸ ਰਚਿਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਚੌਦਾਂ ਅਗਸਤ ਤੱਕ ਵਧੀ। ਹੁਣ ਖਬਰਾਂ ਵਿਸਥਾਰ ਨਾਲ।
ਬਰਫ਼ ਨੇ ਉੱਤਰੀ ਟੇਬਲੈਂਡਜ਼ ਨੂੰ ਹੈਰਾਨ ਕੀਤਾ। ਉੱਤਰੀ ਟੇਬਲੈਂਡਜ਼ ਤੇ ਬਰਫ਼ਬਾਰੀ ਦੀ ਸੰਭਾਵਨਾ ਕੁਝ ਲੋਕਾਂ ਲਈ ਇੱਛਾਵਾਂ ਵਾਂਗ ਮਹਿਸੂਸ ਹੋ ਸਕਦੀ ਹੈ। ਗਾਇਰਾ ਦੀ ਸਰਦੀਆਂ ਦੀ ਵੰਡਰਲੈਂਡ ਦੇਖਣ ਆਏ ਲੋਕ ਘਰ ਵਾਪਸ ਜਾ ਕੇ ਹੈਰਾਨ ਹੋ ਸਕਦੇ ਸਨ, ਕਿਉਂਕਿ ਇਸ ਖੇਤਰ ਦਾ ਜ਼ਿਆਦਾਤਰ ਹਿੱਸਾ ਧੂੜ ਨਾਲ ਭਰਿਆ ਹੋਇਆ ਸੀ। ਪੱਚੀ ਮੀਟਰ ਦੀ ਉਚਾਈ ਵਾਲੇ ਗਾਇਰਾ 'ਚ ਸਵੇਰ ਤੋਂ ਹੀ ਬਰਫ਼ ਦੀ ਧੂੜ ਦਿਨ ਭਰ ਵੱਧਦੀ ਰਹੀ। ਬਲੈਕ ਮਾਊਂਟੇਨ ਵਿੱਚ ਗਾਇਰਾ ਅਤੇ ਅਰਮੀਡੇਲ ਦੇ ਵਿਚਕਾਰ ਝਰਨੇ ਭਾਰੀ ਸੱਟ ਵਾਲੇ ਸਨੋਮੈਨਾਂ ਦੇ ਨਿਰਮਾਣ ਲਈ ਕਾਫੀ ਸਨ। ਆਵਾਜਾਈ ਦੀਆਂ ਚੁਣੌਤੀਆਂ ਵਿੱਚੋਂ ਪਟੜੀਆਂ ਤੇ ਬਰਫ਼ਬਾਰੀ ਕਾਰਨ ਵਾਲਚਾ ਰੋਡ ਸਟੇਸ਼ਨ ਤੇ ਆਉਣ ਵਾਲੀ ਐਨ ਐਸ ਡਬਲਿਊ ਟ੍ਰੇਨਿੰਗ ਰੇਲ ਗੱਡੀ ਦੀ ਉਡੀਕ ਕਰਨ ਦੀਆਂ ਰਿਪੋਰਟਾਂ ਆਈਆਂ ਹਨ। ਉੱਤਰੀ ਟੇਬਲੈਂਡਜ਼ ਵਿੱਚ ਇਹ ਪਸ਼ੂਆਂ ਲਈ ਵੀ ਠੰਡਾ ਦਿਨ ਰਿਹਾ ਹੈ। ਇਹ ਸਪਸ਼ਟ ਨਹੀਂ ਹੈ ਕਿ ਬਰਫ਼ ਕਿੰਨੀ ਦੇਰ ਤੱਕ ਰਹੇਗੀ, ਪਰ ਇਹ ਇੱਕ ਨਵੀਨਤਾ ਰਹੀ ਹੈ ਜਦੋਂ ਇਹ ਰਹਿੰਦੀ ਹੈ।
ਨਿਊ ਇੰਗਲੈਂਡ 'ਚ ਭਾਰੀ ਬਰਫ਼ਬਾਰੀ, ਗੱਡੀਆਂ ਤੇ ਲੋਕ ਫਸੇ। ਸਟੇਟ ਐਮਰਜੈਂਸੀ ਸਰਵਿਸ ਦਾ ਕਹਿਣਾ ਹੈ ਕਿ ਉੱਤਰੀ ਟੇਬਲੈਂਡਜ਼ ਵਿੱਚ ਇੰਨੀ ਡੂੰਘਾਈ ਤੇ ਬਰਫ਼ ਪਹਿਲਾਂ ਕਦੇ ਨਹੀਂ ਦੇਖੀ ਗਈ ਅਤੇ ਭਾਰੀ ਬਰਫ਼ਬਾਰੀ ਵਿੱਚ ਦੋ ਸੌ ਵਾਹਨ ਫਸੇ ਹੋਣ ਦੀ ਖਬਰ ਹੈ। ਨਿਊ ਇੰਗਲੈਂਡ ਹਾਈਵੇ ਮੁਨਬੀ ਅਤੇ ਬੈਂਡੇਮੀਰ ਦੇ ਵਿਚਕਾਰ ਅਤੇ ਕੇਂਟਕੀ ਅਤੇ ਉਰਾਲਾ ਦੇ ਵਿਚਕਾਰ ਬੰਦ ਹੈ। ਵਾਟਰਫਾਲ ਵੇਬੋਰ ਅਤੇ ਆਰਮਡੇਲ ਦੇ ਵਿਚਕਾਰ ਅਤੇ ਆਰਮਡੇਲ ਤੋਂ ਗਲੇਨ ਇਨਸ ਤੱਕ ਬੰਦ ਹੈ। ਜੇਰਾਲਡੀਨ ਫੇਨ ਨਿਊ ਇੰਗਲੈਂਡ ਹਾਈਵੇ ਤੇ ਛੱਬੀ ਹੋਰ ਲੋਕਾਂ ਨਾਲ ਬੱਸ ਵਿੱਚ ਫਸ ਗਈ ਕਿਉਂਕਿ ਉਸ ਦੀ ਆਰਮਡੇਲ ਜਾਣ ਵਾਲੀ ਉਡਾਨ ਟੈਮਵਰਥ ਵਿੱਚ ਉਤਰਨ ਲਈ ਮੋੜ ਦਿੱਤੀ ਗਈ ਸੀ। ਮੱਧ ਉੱਤਰੀ ਤੱਟ ਤੇ ਜੰਗਲੀ ਹਵਾਵਾਂ ਨੇ ਇਮਾਰਤਾਂ ਦੀਆਂ ਛੱਤਾਂ ਉਡਾ ਦਿੱਤੀਆਂ, ਜਿਸ ਵਿੱਚ ਕੇਂਪਸੀ ਹਾਈ ਸਕੂਲ ਵੀ ਸ਼ਾਮਲ ਹੈ। ਇਹ ਉਸ ਤਰ੍ਹਾਂ ਨਹੀਂ ਹੈ ਜੋ ਅਸੀਂ ਮਈ ਵਿੱਚ ਦੇਖਿਆ ਸੀ, ਜਦੋਂ ਮੱਧ ਉੱਤਰੀ ਤੱਟ ਵਿੱਚ ਰਿਕਾਰਡ ਤੋੜ ਹੜ੍ਹ ਆਏ ਸਨ। ਉੱਤਰ ਪੱਛਮੀ ਰਾਜ ਐਮਰਜੈਂਸੀ ਸੇਵਾ ਜ਼ੋਨ ਦੇ ਕਮਾਂਡਰ ਸਟੂਅਰਟ ਫਿਸ਼ਰ ਨੇ ਵਾਹਨ ਚਾਲਕਾਂ ਨੂੰ ਸਾਵਧਾਨ ਰਹਿਣ ਲਈ ਕਿਹਾ ਕਿਉਂਕਿ ਪੰਜਾਹ ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਭਵਿੱਖਬਾਣੀ ਹੈ।
ਵੈਨਕੂਵਰ ਅਗਲੇ ਸਾਲ ਵਿਸ਼ਵ ਕੱਪ ਦੀ ਸਹਿ-ਮੇਜ਼ਬਾਨੀ ਕਰੇਗਾ, ਕਿਸ ਨੂੰ ਲਾਭ ਹੋਵੇਗਾ? ਵਰਲਡ ਕੱਪ ਫੁੱਟਬਾਲ ਵੈਨਕੂਵਰ ਵਿੱਚ ਹੋਣ ਵਾਲਾ ਹੈ ਤੇ ਹੁਣ ਸਿਰਫ ਇੱਕ ਸਾਲ ਬਾਕੀ ਹੈ। ਜੂਲਸ ਬੋਇਕੋਫ ਦਾ ਕਹਿਣਾ ਹੈ ਕਿ ਲੋਕਾਂ ਨੂੰ ਇਸ ਗੱਲ ਦੀ ਚਿੰਤਾ ਹੋਣੀ ਚਾਹੀਦੀ ਹੈ ਕਿ ਵਿਸ਼ਵ ਕੱਪ ਕਰਵਾਉਣ ਦਾ ਉਹਨਾਂ ਤੇ ਕੀ ਅਸਰ ਹੋਵੇਗਾ, ਭਾਵੇਂ ਸ਼ਹਿਰ ਨੂੰ ਭਰੋਸਾ ਹੈ। ਉਹਨਾਂ ਮੁਤਾਬਕ ਜਿਹੜੇ ਵਾਅਦੇ ਬੋਲੀ ਦੌਰਾਨ ਕੀਤੇ ਗਏ ਸਨ, ਉਹ ਹਕੀਕਤ ਵਿੱਚ ਪੂਰੇ ਨਹੀਂ ਹੋਏ। ਦੋ ਹਜ਼ਾਰ ਅਠਾਰਾਂ ਵਿੱਚ ਸ਼ਿਕਾਗੋ ਨੇ ਖੇਡਾਂ ਦੀ ਮੇਜ਼ਬਾਨੀ ਤੋਂ ਆਪਣਾ ਨਾਮ ਵਾਪਸ ਲੈ ਲਿਆ ਸੀ, ਕਿਉਂਕਿ ਫੀਫਾ ਇਹ ਨਹੀਂ ਦੱਸ ਸਕਿਆ ਕਿ ਇਸ ਦਾ ਸ਼ਿਕਾਗੋ ਦੇ ਲੋਕਾਂ ਤੇ ਕੀ ਅਸਰ ਪਵੇਗਾ। ਐਡਮੰਟਨ ਨੇ ਵੀ ਮੇਜ਼ਬਾਨੀ ਲਈ ਬੋਲੀ ਦਿੱਤੀ ਸੀ, ਪਰ ਉਸ ਨੂੰ ਚੁਣਿਆ ਨਹੀਂ ਗਿਆ। ਬੋਇਕੋਫ ਦਾ ਕਹਿਣਾ ਹੈ ਕਿ ਵਿਸ਼ਵ ਕੱਪ ਇਸ ਦੇ ਮੇਜ਼ਬਾਨ ਸੰਗਠਨ ਲਈ ਬਹੁਤ ਵੱਡਾ ਪੈਸਾ ਹੈ। P R firm Pitch Marketing Group ਦਾ ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਵਿਸ਼ਵ ਕੱਪ ਵਿੱਚ ਫੀਫਾ ਦੀ ਕਮਾਈ ਇੱਕ ਸੌ ਅਰਬ ਅਮਰੀਕੀ ਡਾਲਰ ਤੋਂ ਵੱਧ ਹੋ ਜਾਵੇਗੀ।
ਰੰਧਾਵਾ ਦੇ ਬੇਟੇ ਨੂੰ ਧਮਕੀ ਦੇਣ ਵਾਲਾ ਅੰਮ੍ਰਿਤਸਰ ਤੋਂ ਗ੍ਰਿਫਤਾਰ। ਪੰਜਾਬ ਦੇ ਅੰਮ੍ਰਿਤਸਰ ਤੋਂ ਕਾਂਗਰਸੀ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਨੂੰ ਧਮਕੀ ਦੇਣ ਦੇ ਦੋਸ਼ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਧਿਕਾਰੀਆਂ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ ਵਿੱਚ ਇਸ ਮਾਮਲੇ ਵਿੱਚ ਕਿਸੇ ਗੈਂਗਸਟਰ ਨਾਲ ਕੋਈ ਸਬੰਧ ਨਹੀਂ ਮਿਲਿਆ ਹੈ। ਪੁਲਿਸ ਨੇ ਦੱਸਿਆ ਕਿ ਮੁਲਜ਼ਮ ਦੀ ਪਛਾਣ ਗਗਨਦੀਪ ਸਿੰਘ ਵਜੋਂ ਹੋਈ ਹੈ, ਜਿਸ ਨੇ ਧਮਕੀ ਭਰੀ ਟਿੱਪਣੀ ਕੀਤੀ ਸੀ। ਸੀਨੀਅਰ ਕਾਂਗਰਸੀ ਨੇਤਾ ਨੇ ਦੋਸ਼ ਲਾਇਆ ਸੀ ਕਿ ਜੇਲ੍ਹ ਵਿੱਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਉਸ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਦੱਸਿਆ ਕਿ ਗਗਨਦੀਪ ਸਿੰਘ ਬਟਾਲਾ ਦਾ ਰਹਿਣ ਵਾਲਾ ਹੈ, ਪਰ ਹੁਣ ਅੰਮ੍ਰਿਤਸਰ ਵਿੱਚ ਰਹਿ ਰਿਹਾ ਸੀ। ਦੋਸ਼ੀ ਨੇ ਰੰਧਾਵਾ ਦੇ ਬੇਟੇ ਉਦੈਵੀਰ ਸਿੰਘ ਦੀ ਇੰਸਟਾਗ੍ਰਾਮ ਪੋਸਟ ਤੇ ਕੁਝ ਇਤਰਾਜ਼ਯੋਗ ਅਤੇ ਧਮਕੀ ਭਰੀ ਟਿੱਪਣੀ ਕੀਤੀ ਸੀ। ਪੁਲਿਸ ਨੇ ਦੱਸਿਆ ਕਿ ਮੁਲਜ਼ਮ ਖਿਲਾਫ ਭਾਰਤੀ ਨਿਆਂ ਸੰਹਿਤਾ ਅਤੇ IT act ਦੀਆਂ ਸਬੰਧਤ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਮਾਰਚ ਵਿੱਚ ਭਗਵਾਨਪੁਰੀਆ ਨੂੰ ਐਨਸੀਬੀ ਨੇ P I T N D P S Act ਤਹਿਤ ਹਿਰਾਸਤ ਵਿੱਚ ਲਿਆ ਸੀ ਅਤੇ ਬਠਿੰਡਾ ਜੇਲ੍ਹ ਤੋਂ ਅਸਾਮ ਦੀ ਸਿਲਚਰ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ ਸੀ। ਰਵਿੰਦਰ ਜਡੇਜਾ ਨੇ ਇੰਗਲੈਂਡ 'ਚ ਇਤਿਹਾਸ ਰਚਿਆ। ਰਵਿੰਦਰ ਜਡੇਜਾ ਨੇ ਇੰਗਲੈਂਡ ਖਿਲਾਫ ਪੰਜਵੇਂ ਟੈਸਟ ਮੈਚ ਵਿੱਚ ਕ੍ਰਿਕਟ ਇਤਿਹਾਸ ਵਿੱਚ ਆਪਣਾ ਨਾਮ ਦਰਜ ਕਰਵਾਇਆ। ਉਹ ਇੰਗਲੈਂਡ ਵਿੱਚ ਇੱਕ ਸੀਰੀਜ਼ ਵਿੱਚ ਛੇਵੇਂ ਨੰਬਰ ਜਾਂ ਇਸ ਤੋਂ ਹੇਠਲੇ ਨੰਬਰ ਤੇ ਬੱਲੇਬਾਜ਼ੀ ਕਰਦਿਆਂ ਛੇ ਪੰਜਾਹ ਤੋਂ ਵੱਧ ਸਕੋਰ ਬਣਾਉਣ ਵਾਲੇ ਪਹਿਲੇ ਬੱਲੇਬਾਜ਼ ਬਣ ਗਏ। ਗੈਰੀ ਸੋਬਰਸ ਨੂੰ ਪਿੱਛੇ ਛੱਡਦੇ ਹੋਏ ਉਹ ਇੰਗਲੈਂਡ ਵਿੱਚ ਇਹ ਪ੍ਰਾਪਤੀ ਹਾਸਲ ਕਰਨ ਵਾਲਾ ਪਹਿਲਾ ਭਾਰਤੀ ਵੀ ਬਣ ਗਿਆ।
ਗ੍ਰੀਨਸਟੋਨ ਲੋਬੋ ਨੇ ਭਾਰਤ ਅਤੇ ਇੰਗਲੈਂਡ ਵਿਚਾਲੇ ਪੰਜਵੇਂ ਟੈਸਟ ਮੈਚ ਦੇ ਨਤੀਜੇ ਦੀ ਭਵਿੱਖਬਾਣੀ ਕੀਤੀ ਹੈ। ਸਿਤਾਰਿਆਂ ਵਿੱਚ ਕੀ ਹੈ? ਜਡੇਜਾ ਨੇ ਸੀਰੀਜ਼ ਵਿੱਚ ਪੰਜ ਸੌ ਸੋਲਾਂ ਦੌੜਾਂ ਬਣਾਈਆਂ ਹਨ ਅਤੇ ਉਹ ਟੈਸਟ ਸੀਰੀਜ਼ ਵਿੱਚ ਪੰਜ ਸੌ ਤੋਂ ਵੱਧ ਦੌੜਾਂ ਬਣਾਉਣ ਵਾਲੇ ਪਹਿਲੇ ਭਾਰਤੀ ਬੱਲੇਬਾਜ਼ ਬਣ ਗਏ ਹਨ। ਇਹ ਜਡੇਜਾ ਦਾ ਇੰਗਲੈਂਡ ਵਿੱਚ ਪੰਜਾਹ ਤੋਂ ਵੱਧ ਦੌੜਾਂ ਦਾ ਦਸਵਾਂ ਸਕੋਰ ਸੀ, ਸਾਰੇ ਨੰਬਰ ਛੇ ਜਾਂ ਇਸ ਤੋਂ ਹੇਠਲੇ ਨੰਬਰ ਤੇ। ਇਹ ਅੰਕੜਾ ਸੋਬਰਸ ਦੇ ਨੌਂ ਤੋਂ ਵੱਧ ਹੈ ਅਤੇ ਇੰਗਲੈਂਡ ਵਿੱਚ ਕਿਸੇ ਵੀ ਮਹਿਮਾਨ ਬੱਲੇਬਾਜ਼ ਦੁਆਰਾ ਇਹਨਾਂ ਸਥਾਨਾਂ ਤੇ ਸੰਯੁਕਤ ਤੌਰ ਤੇ ਸਭ ਤੋਂ ਵੱਧ ਸਕੋਰ ਹੈ। ਉਹ ਸੋਬਰਸ ਅਤੇ ਰਾਜਾ ਦੇ ਨਾਲ ਇੱਕ ਵਿਦੇਸ਼ੀ ਸੀਰੀਜ਼ ਵਿੱਚ ਨੰਬਰ ਛੇ ਜਾਂ ਇਸ ਤੋਂ ਹੇਠਲੇ ਨੰਬਰ ਤੇ ਸਭ ਤੋਂ ਵੱਧ ਪੰਜਾਹ ਤੋਂ ਵੱਧ ਸਕੋਰ ਬਣਾਉਣ ਦੇ ਰਿਕਾਰਡ ਦੇ ਨਾਲ ਵੀ ਸ਼ਾਮਲ ਹੋ ਗਿਆ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਚੌਦਾਂ ਅਗਸਤ ਤੱਕ ਵਧੀ। ਮੋਹਾਲੀ ਦੀ ਅਦਾਲਤ ਨੇ ਬਿਕਰਮ ਸਿੰਘ ਮਜੀਠੀਆ, ਜੋ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਹਨ, ਦੀ ਨਿਆਂਇਕ ਹਿਰਾਸਤ ਚੌਦਾਂ ਅਗਸਤ ਤੱਕ ਵਧਾ ਦਿੱਤੀ ਹੈ। ਪਟਿਆਲਾ ਦੀ ਨਿਊ ਨਾਭਾ ਜੇਲ੍ਹ ਵਿੱਚ ਬੰਦ ਮਜੀਠੀਆ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੰਜਾਬ ਵਿਜੀਲੈਂਸ ਬਿਊਰੋ ਨੇ ਮਜੀਠੀਆ ਨੂੰ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਛੇ ਜੁਲਾਈ ਨੂੰ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਠਾਰਾਂ ਜੁਲਾਈ ਨੂੰ ਉਹਨਾਂ ਦਾ ਰਿਮਾਂਡ ਵਧਾ ਦਿੱਤਾ ਗਿਆ। Vigilance bureau the F I R ਮੁਤਾਬਕ ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਾ ਹੈ ਕਿ ਪੰਜ ਸੌ ਚਾਲੀ ਕਰੋੜ ਰੁਪਏ ਤੋਂ ਵੱਧ ਦੀ ਮਨੀ ਨੂੰ ਕਈ ਤਰੀਕਿਆਂ ਨਾਲ ਲਾਂਡਰ ਕੀਤਾ ਗਿਆ ਅਤੇ ਮਜੀਠੀਆ ਨੇ ਕਥਿਤ ਤੌਰ ਤੇ ਇਸ ਵਿੱਚ ਮਦਦ ਕੀਤੀ। ਮਜੀਠੀਆ ਖਿਲਾਫ vigilance bureau the F I R Punjab police ਦੀ ਵਿਸ਼ੇਸ਼ ਜਾਂਚ ਟੀਮ ਵੱਲੋਂ ਦੋ ਹਜ਼ਾਰ ਇੱਕੀ ਦੇ ਡਰੱਗ ਕੇਸ ਦੀ ਜਾਂਚ ਤੋਂ ਬਾਅਦ ਦਰਜ ਕੀਤੀ ਗਈ ਹੈ। ਦੋ ਹਜ਼ਾਰ ਇੱਕੀ ਵਿੱਚ ਮਜੀਠੀਆ ਤੇ N D P S act ਤਹਿਤ ਕੇਸ ਦਰਜ ਹੋਇਆ ਸੀ, ਜੋ ਕਿ anti drug special task force ਦੀ ਦੋ ਹਜ਼ਾਰ ਅਠਾਰਾਂ ਦੀ ਰਿਪੋਰਟ ਤੇ ਆਧਾਰਿਤ ਸੀ। ਮਜੀਠੀਆ ਨੇ ਪਟਿਆਲਾ ਜੇਲ੍ਹ ਵਿੱਚ ਪੰਜ ਮਹੀਨਿਆਂ ਤੋਂ ਵੱਧ ਸਮਾਂ ਬਿਤਾਇਆ ਅਤੇ ਅਗਸਤ ਦੋ ਹਜ਼ਾਰ ਬਾਈ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਉਹ ਜੇਲ੍ਹ ਤੋਂ ਬਾਹਰ ਆਏ ਸਨ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.